ਸਵਾਗਤ ਕਰਦੇ ਹਾਂ ਜੀ ਤੁਹਾਡੇ ਆਪਣੇ YouTube channel Dhaliwal family video ਵਿੱਚ। ਤੇ ਲਓ ਜੀ, ਅੱਜ ਆਪਾਂ ਜਿਹੜਾ ਵਲੌਗ ਆ ਉਹ ਸ਼ੁਰੂ ਕਰ ਦਿੱਤਾ ਹੈ ਸਬਜ਼ੀ ਬਣਾਉਣ ਤੋਂ। ਅੱਜ ਆਪਾਂ ਬਣਾਉਣ ਲੱਗੇ ਹੈਗੇ ਹਾਂ ਜੀ ਛੋਲਿਆਂ ਦੀ ਦਾਲ, ਛੋਲਿਆਂ ਦੀ ਸਬਜ਼ੀ ਬਣਾਉਣ ਲੱਗੇ ਹੈਗੇ ਆ। ਤੇ ਆਪਾਂ ਕਿਹਾ ਕਿ ਕਿਉਂ ਨਾ ਤੁਹਾਡੇ ਨਾਲ ਵੀਡੀਓ ਜਿਹੜੀ ਹੈਗੀ ਸ਼ੇਅਰ ਕੀਤੀ ਜਾਵੇ। ਤੇ ਅੱਜ ਆਪਾਂ ਅੰਦਰ ਬਣਾ ਰਹੇ ਸੀਗੇ ਕਿਉਂਕਿ ਬਾਹਰ ਬਹੁਤ ਜ਼ਿਆਦਾ ਮੱਛਰ ਹੋ ਗਿਆ, ਛੋਟੀ ਛੋਟੀ ਮੱਛਰੀ ਜਿਹੀ ਜਿਹੜੀ ਹੈਗੀ ਆ ਉਹ ਆਉਣੀ ਸਟਾਰਟ ਹੋ ਗਈ ਹੈ। ਤੇ ਤਾਂ ਕਰਕੇ ਆਪਾਂ ਕਿਹਾ ਕਿ ਚਲੋ ਨਾਲੇ ਆਪਣੀ ਵੀਡੀਓ ਸ਼ੂਟ ਹੋ ਜੂਗੀ, ਨਾਲੇ ਆਪਣਾ ਕੰਟੈਂਟ ਬਣ ਜੂਗਾ ਤੇ ਨਾਲੇ ਆਪਾਂ ਤੁਹਾਡੇ ਨਾਲ ਕਰ ਲਾਂਗੇ ਥੋੜ੍ਹੀਆਂ ਜਿਹੀਆਂ ਗੱਲਾਂ ਬਾਤਾਂ। ਤੇ ਕਿਵੇਂ ਹੋ ਤੁਸੀਂ? ਜੇ ਤੁਸੀਂ ਪਹਿਲੀ ਵਾਰ ਆਪਣੇ ਚੈਨਲ 'ਤੇ ਆਏ ਹੋ ਨਾ, ਚੈਨਲ ਨੂੰ ਕਰ ਲਓ ਸਬਸਕ੍ਰਾਈਬ, ਠੀਕ ਹੈ, ਤੇ ਲਾਈਕ ਕਰਨਾ ਨਾ ਭੁੱਲਿਓ ਤੇ ਕਮੈਂਟ ਕਰਨਾ ਵੀ ਨਾ ਭੁੱਲਿਓ, ਠੀਕ ਹੈ ਜੀ। ਤੇ ਜੁੜੇ ਰਹੋ ਤੁਸੀਂ ਆਪਣੀ ਵੀਡੀਓ ਦੇ ਨਾਲ ਤੇ ਐਂਡ ਤੱਕ ਸਾਰੇ ਜਣੇ ਜ਼ਰੂਰ ਦੇਖਿਆ ਕਰੋ। ਤੇ ਲਓ ਜੀ, ਆਪਾਂ ਪਾ ਦਿੱਤਾ ਹੈਗਾ ਪਤੀਲੇ ਦੇ ਵਿੱਚ ਪਿਆਜ਼ ਜਿਹੜੇ ਹੈਗੇ ਨੇ, ਤੇਲ ਪਾ ਕੇ ਪਿਆਜ਼ ਪਾ ਦਿੱਤੇ ਨੇ। ਤੇ ਹੁਣ ਜੀ ਪਿਆਜ਼ ਜਿਹੜੇ ਹੈਗੇ ਨੇ ਉਹ ਪਏ ਨੇ ਭੁੱਜਦੇ। ਆਪਾਂ ਇੱਥੇ ਸਾਰੇ ਹੀ ਪਿਆਜ਼ ਜਿਹੜੇ ਹੈਗੇ ਨੇ ਉਹ ਵਿੱਚ ਪਾ ਦੇਵਾਂਗੇ ਕਿ ਜਿਸ ਤਰ੍ਹਾਂ ਇਹਦੇ ਵਿੱਚ ਹੁੰਦਾ ਆ। ਆਪਾਂ ਜਿਹੜਾ ਥੋੜ੍ਹਾ ਜਿਹਾ ਮਸਾਲਾ ਸੀਗਾ ਉਹ ਰਗੜਿਆ ਵੀ ਸੀਗਾ। ਤੇ ਚਣਿਆਂ ਦੀ ਸਬਜ਼ੀ ਜਿਹੜੀ ਹੈਗੀ ਆ ਬਹੁਤ ਜ਼ਿਆਦਾ ਸਵਾਦ ਲੱਗਦੀ ਹੈ। ਜਦੋਂ ਕਦੀ ਕਦਾਈ ਬਣਾਈਏ ਖਾਸ ਕਰਕੇ, ਉਦੋਂ ਕੁਝ ਜ਼ਿਆਦਾ ਹੀ ਸਵਾਦ ਲੱਗਦੀ ਹੈਗੀ ਆ। ਆਪਾਂ ਅੱਜ ਕਾਫੀ ਦੇਰ ਬਾਅਦ ਬਣਾਉਣ ਲੱਗੇ ਸੀਗੇ ਕਿਉਂਕਿ ਸਿਆਲਾਂ ਦੇ ਵਿੱਚ ਤਾਂ ਆਪਾਂ ਇੱਕ ਦੋ ਵਾਰੀ ਬਣਾਈ ਸੀਗੀ ਤੇ ਸ਼ਾਇਦ ਇੱਕ ਵਾਰੀ ਬਣਾਈ ਆ। ਤੇ ਹੁਣ ਆਪਣਾ ਖਾਣ ਨੂੰ ਦਿਲ ਕਰਦਾ ਪਿਆ ਸੀਗਾ ਤੇ ਫਿਰ ਆਪਣੇ ਘਰ ਦੇ ਕਹਿੰਦੇ ਜੀ ਕਿਉਂ ਨਾ ਆਪਾਂ ਅੱਜ ਬਲੈਕ ਚਣਿਆਂ ਦੀ ਸਬਜ਼ੀ ਬਣਾਈ ਜਾਵੇ। ਤੇ ਆਪਣਾ ਇੱਥੇ ਜਿਹੜਾ ਤੜਕਾ ਸੀਗਾ ਭੁੱਜ ਕੇ ਹੋ ਗਿਆ ਜੀ ਰੈਡੀ। ਤੇ ਤੁਹਾਨੂੰ ਪਤਾ ਹੀ ਹੈ ਸਾਰਿਆਂ ਨੂੰ, ਮੈਨੂੰ ਵੀ ਪਤਾ ਹੈ, ਤੁਹਾਨੂੰ ਵੀ ਪਤਾ ਹੈ ਕਿ ਜਿਹੜੇ ਚਣੇ ਹੁੰਦੇ ਨੇ ਉਹ ਤਾਂ ਬਦਾਮਾਂ ਦੀ ਬਰਾਬਰ ਹੁੰਦੇ। ਤੇ ਤਾਂ ਕਰਕੇ ਇਹਨਾਂ ਨੂੰ ਪਹਿਲਾਂ ਆਪਾਂ ਭਿਉਂ ਲਿਆ ਸੀਗਾ ਤੇ ਭਿਉਣ ਤੋਂ ਬਾਅਦ ਵਿੱਚ ਜੀ ਫਿਰ ਆਪਾਂ ਇਹਨਾਂ ਨੂੰ ਗੜਬੜ ਗੜਬੜ ਉਬਾਲੇ ਦੇ ਲਏ। ਤੇ ਉਬਾਲਿਆਂ ਤੋਂ ਬਾਅਦ ਵਿੱਚ ਫਿਰ ਜੀ ਆਪਾਂ ਇਸ ਦਾ ਧਰ ਦਿੱਤਾ ਸੀਗਾ ਤੜਕਾ, ਕਿਉਂਕਿ ਮੁਰਗਾ ਬਣਾਉਣ ਵਾਸਤੇ ਤੜਕਾ ਤਾਂ ਆਪਾਂ ਨੂੰ ਚਾਹੀਦਾ ਹੀ ਹੁੰਦਾ। ਤੇ ਤਾਂ ਕਰਕੇ ਜੀ ਤੇ ਲਓ ਜੀ, ਆਪਣਾ ਬਣਨ ਲੱਗਾ ਦੇਸੀ ਮੁਰਗਾ ਘਰੇ। ਤੇ ਆਪਾਂ ਸਾਰੇ ਜਣੇ ਨਾ ਇੱਥੇ ਗੱਲਾਂ ਬਾਤਾਂ ਵੀ ਸਾਰੇ ਜਣੇ ਆਪਾਂ ਕਰਦੇ ਪਏ ਸੀਗੇ, ਕਾਫੀ ਜਣੇ ਸੀਗੇ ਆਪਣੇ ਆਸੇ ਪਾਸੇ ਬੈਠੇ। ਤੇ ਲਓ ਜੀ, ਸਭ ਤੋਂ ਪਹਿਲਾਂ ਪਾਵਾਂਗੇ ਆਪਾਂ ਹਲਦੀ। ਹਲਦੀ ਆਪਣੇ ਟੇਸਟ ਦੇ ਮੁਤਾਬਕ ਤੁਸੀਂ ਜਿੰਨੀ ਵੀ ਪਾਉਣੀ ਆ ਤੁਸੀਂ ਪਾ ਸਕਦੇ ਆ। ਤੇ ਆਪਣਾ ਜਿਹੜਾ ਹੀਟਰ ਆ ਨਾ, ਉਹ ਵੀ ਪੂਰਾ ਮਗਦਾ ਪਿਆ ਹੈਗਾ, ਉਹ ਪੂਰਾ ਜੋਰਾਂ ਸ਼ੋਰਾਂ 'ਤੇ ਆਇਆ ਪਿਆ ਹੈਗਾ। ਫਿਰ ਪਾਵਾਂਗੇ ਜੀ ਆਪਾਂ 1.5 ਚਮਚਾ ਮਸਾਲੇ ਦਾ, ਗਰਮ ਮਸਾਲਾ, ਇਹ ਘਰ ਦਾ ਪੀਸਿਆ ਹੋਇਆ ਆ ਡੰਡੇ ਕੁੰਡੇ ਨਾਲ। ਤੇ ਫਿਰ ਪਾਵਾਂਗੇ ਜੀ ਆਪਾਂ ਲੂਣ, ਤੇ ਲੂਣ ਵੀ ਆਪਾਂ ਆਪਣੇ ਸਵਾਦ ਦੇ ਮੁਤਾਬਕ ਰੱਖ ਸਕਦੇ ਹੈਗੇ ਆ। ਤੇ ਆਪਾਂ ਸਾਰਿਆਂ ਨੂੰ ਪਤਾ ਹੀ ਆ, ਪਿੰਡਾਂ ਵਾਲਿਆਂ ਨੂੰ ਖਾਸ ਕਰਕੇ, ਸ਼ਹਿਰੀਆਂ ਨੂੰ ਵੀ ਹੁਣ ਤਾਂ ਪਤਾ ਲੱਗ ਗਿਆ ਜਿਹੜੀ ਚਣਿਆਂ ਦੀ ਸਬਜ਼ੀ ਹੁੰਦੀ ਨੇ, ਬਹੁਤ ਤਾਕਤਵਰ ਹੁੰਦੀ ਹੈ। ਤੇ ਲਾ ਲਓ ਜਦੋਂ ਕੋਈ ਬਿਮਾਰ ਸ਼ਮਾਰ ਵੀ ਹੁੰਦਾ ਆ, ਹੈ ਨਾ, ਜਾਂ ਕਿਸੇ ਦਾ ਇਮਿਊਨਿਟੀ ਸਿਸਟਮ ਘੱਟ ਜਾਂਦਾ ਹੈ ਜਾਂ ਕਿਸੇ ਨੂੰ ਕਮਜ਼ੋਰੀ ਵਗੈਰਾ ਆ ਜਾਂਦੀ ਹੈ, ਤਾਂ ਉਸ ਨੂੰ ਚਣਿਆਂ ਦਾ ਪਾਣੀ ਜਿਹੜਾ ਹੈਗਾ ਉਹ ਪਿਆਉਂਦੇ ਆ। ਚਣਿਆਂ ਦੀ ਤਰੀ ਜਿਹੜੀ ਹੁੰਦੀ ਆ, ਹੈ ਨਾ, ਉਹ ਵੀ ਮੈਨੂੰ ਕਹਿੰਦੇ ਹੁੰਦੇ ਆ ਕਿ ਬਲੈਕ ਚਣਿਆਂ ਦੀ ਤਰੀ ਜਿਹੜੀ ਹੈਗੀ ਆ ਉਹ ਪੀਵੇ ਅਤੇ ਉਹਦੇ ਨਾਲ ਜਿਹੜੀ ਤੰਦਰੁਸਤੀ ਹੈਗੀ ਜਿਹੜੀ ਸਰੀਰ ਨੂੰ ਆਪਣੇ ਨੂੰ ਮਿਲਦੀ ਹੈ। ਤੇ ਇੱਥੇ ਆਪਾਂ ਫਿਰ ਜੀ ਆਪਾਂ ਜਿਹੜਾ ਹੈਗਾ ਸੀਗਾ ਹਲਦੀ ਵਗੈਰਾ ਸਾਰਾ ਕੁਛ ਪਾ ਕੇ ਤੇ ਥੋੜ੍ਹਾ ਜਿਹਾ ਪਾਣੀ ਲਿਆ ਸੀਗਾ ਪਾ, ਕਿਉਂਕਿ ਥੱਲੇ ਲੱਗਣ ਲੱਗ ਪਿਆ ਸੀਗਾ ਤਾਂ ਕਰਕੇ। ਫਿਰ ਜੇ ਆਪਾਂ ਉਸਨੂੰ ਥੋੜ੍ਹੀ ਦੇਰ ਰਿੰਨਣਾ ਕਰਕੇ ਫਿਰ ਆਪਾਂ ਜਿਹੜਾ ਸਾਰਾ ਪਾਣੀ ਸੀਗਾ ਉਹ ਵੀ ਵਿੱਚ ਪਾ ਦਿੱਤਾ ਸੀਗਾ ਕਿ ਜਿੰਨਾ ਵੀ ਆਪਾਂ ਪਾਉਣਾ ਸੀਗਾ, ਜਿੰਨੀ ਆਪਣੀ ਲੋੜ ਦੇ ਮੁਤਾਬਕ ਆਪਾਂ ਤਰੀ ਵਗੈਰਾ ਬਣਾਉਣੀ ਸੀਗੀ, ਉਸ ਦੇ ਮੁਤਾਬਕ ਹੀ ਆਪਾਂ ਜਿਹੜਾ ਹੈਗਾ ਉਹ ਪਾਣੀ ਪਾ ਦਿੱਤਾ ਸੀਗਾ ਵਿੱਚ। ਤੇ ਹੁਣ ਜੀ ਪਾਵਾਂਗੇ ਆਪਾਂ ਇਹ ਚਣੇ। ਚਣਿਆਂ ਨੂੰ ਵੀ ਆਪਾਂ ਪਹਿਲਾਂ ਕਿ ਵਾਸ਼ ਕਰ ਲਿਆ ਸੀਗਾ, ਉਬਾਲ ਕੇ 2-3 ਪਾਣੀ ਧੋ ਲਿਆ ਸੀਗਾ। ਫਿਰ ਪਾਵਾਂਗੇ ਜੀ ਆਪਾਂ ਉਬਲੇ ਹੋਏ ਆਲੂ ਇਸ ਦੇ ਵਿੱਚ। ਤੇ ਕਿਉਂਕਿ ਚਣਿਆਂ ਦੇ ਵਿੱਚ ਉਬਲੇ ਹੋਏ ਆਲੂ ਜਿਹੜੇ ਉਹ ਵੀ ਬਹੁਤ ਜ਼ਿਆਦਾ ਸਵਾਦ ਲੱਗਦੇ ਨੇ, ਤੇ ਵੈਸੇ ਆਪਾਂ ਅਜੂਨੀ ਦਾ ਕਰਕੇ ਪਾਉਂਦੇ ਹੁੰਦੇ ਹਾਂ। ਤੇ ਇੱਥੇ ਆਪਾਂ ਸਾਰੇ ਜਣੇ ਕਰਦੇ ਪਏ ਸੀਗੇ ਗੱਲਾਂ ਬਾਤਾਂ, ਤੇ ਭਾਬੀਆਂ ਦੋਨੇ ਨੇਲ ਪਾਲਿਸ਼ ਜਿਹੜੀ ਹੈਗੀ ਸੀਗਾ ਉਹ ਪੈਰਾਂ ਤੋਂ ਲਾਹੁਣ ਡੀਆਂ ਸੀਗੀਆਂ। ਤੇ ਮੈਂ ਤੇ ਮੰਮੀ ਉਹ ਮੇਰੇ ਕੋਲੇ ਆ ਗਏ ਸੀਗੇ। ਤੇ ਇਹ ਚਣੇ ਜਿਹੜੇ ਹੈਗੇ ਸੀਗੇ ਉਹਨਾਂ ਨੂੰ ਗ੍ਰੈਂਡ ਕਰਨ ਵਾਸਤੇ ਮੈਂ ਮੰਗਵਾਇਆ ਸੀਗਾ, ਤੇ ਮੰਮੀ ਕਹਿੰਦੇ ਲੈ ਮੈਂ ਹੀ ਕਰ ਦਿੰਦੀ ਹੈਗੀ ਆ ਗ੍ਰੈਂਡ। ਤੇ ਫਿਰ ਜੀ ਮੰਮੀ ਚਣਿਆਂ ਨੂੰ ਗ੍ਰੈਂਡ ਕਰਦੇ ਪਏ ਸੀਗੇ ਤੇ ਆਪਾਂ ਨਾਲ ਕਰਦੇ ਪਏ ਸੀਗੇ ਗੱਲਾਂ ਬਾਤਾਂ। ਇੱਥੇ ਗੱਲਾਂ ਬਾਤਾਂ ਕਰਦੇ ਕਰਦੇ ਤੇ ਮੈਂ ਸਮਾਨ ਰੱਖਣ ਆਈ ਸੀਗੀ ਇੱਥੇ, ਲੂਣਦਾਨੀ ਵਗੈਰਾ, ਤੇਲ ਵਗੈਰਾ। ਤੇ ਫਿਰ ਜੀ ਆਪਣਾ ਵੀਰਾ ਵੀ ਆ ਗਿਆ ਸੀਗਾ ਇੱਥੇ, ਉਹ ਵੀ ਗੱਲਾਂ ਕਰਦੇ ਪਏ ਸੀਗੇ ਕਿ ਚਣਿਆਂ ਦੀ ਸਬਜ਼ੀ ਜਦੋਂ ਆਪਾਂ ਕਦੀ ਕਦਾਈ ਬਣਾਉਂਦੇ ਹਾਂ, ਬਹੁਤ ਜ਼ਿਆਦਾ ਸਵਾਦ ਬਣਦੀ ਹੈ। ਸਾਰੇ ਗੱਲਾਂ ਬਾਤਾਂ ਕਰਨ ਤੋਂ ਬਾਅਦ ਚਲੇ ਗਏ ਸੀਗੇ ਆਪੋ ਆਪਣੇ ਘਰੇ, ਤੇ ਆਪਾਂ ਆ ਗਏ ਸੀਗੇ ਕੋਠੇ ਦੇ ਉੱਪਰ। ਕੋਠੇ ਦੇ ਉੱਪਰ ਆਪਾਂ ਆਣ ਕੇ ਮੌਸਮ ਚੈੱਕ ਕੀਤਾ, ਇੰਨਾ ਸੋਹਣਾ ਮੌਸਮ ਸੀਗਾ। ਸ਼ਾਮ ਦਾ ਮੌਸਮ ਬਹੁਤ ਜ਼ਿਆਦਾ ਸੋਹਣਾ ਹੋਇਆ ਪਿਆ ਸੀ, ਠੰਡਾ ਠੰਡਾ ਮੌਸਮ ਹੋਇਆ ਪਿਆ ਸੀਗਾ। ਚਾਰੇ ਪਾਸੇ ਕਣਕਾਂ ਦੀ ਕਿਤੇ ਹਰਿਆਲੀ ਸੀ ਤੇ ਕਿਤੇ ਕਣਕਾਂ ਜਿਹੜੀਆਂ ਹੈਗੀਆਂ ਉਹ ਸੁਨਹਿਰੀ ਸੁਨਹਿਰੀ ਹੋ ਰਹੀਆਂ ਸੀਗੀਆਂ ਤੇ ਇੰਨਾ ਸੋਹਣਾ ਸ਼ਾਮ ਦਾ ਨਜ਼ਾਰਾ ਸੀਗਾ, ਬਹੁਤ ਜ਼ਿਆਦਾ ਸੋਹਣਾ ਸੀ। ਖੇਤਾਂ ਦੇ ਵਿੱਚ ਘਰ ਹੋਣ ਦਾ ਇੱਕ ਹੋਰ ਫਾਇਦਾ ਹੁੰਦਾ ਕਿ ਆਪਾਂ ਨੂੰ ਜਿਹੜੀ ਹੈਗੀ ਆ ਨੈਚੁਰਲ ਸਾਰਾ ਕੁਛ ਵੇਖਣ ਨੂੰ ਮਿਲਦਾ ਹੈਗਾ ਆ ਤੇ ਬਹੁਤ ਜ਼ਿਆਦਾ ਸੋਹਣਾ ਆਸਾ ਪਾਸਾ ਬਹੁਤ ਜ਼ਿਆਦਾ ਸੋਹਣਾ ਲੱਗਦਾ ਪਿਆ ਸੀਗਾ। ਤੇ ਆਪਾਂ ਜੀ ਫਿਰ ਆਪਾਂ ਨੂੰ ਇੱਕ ਆਈਡੀਆ ਸੁੱਝਿਆ, ਕਿਉਂਕਿ ਮੈਂ ਲਾਹੁਣ ਆਈ ਸੀਗੀ ਉੱਪਰੋਂ ਕੱਪੜੇ ਤੇ ਅੱਜ ਕੱਪੜੇ ਲੇਟ ਧੋਤੇ ਸੀਗੇ ਆਪਾਂ ਤੇ ਮੰਮੀ ਨੇ ਉੱਪਰ ਹੀ ਕੋਠੇ ਦੇ ਉੱਪਰ ਪਾ ਦਿੱਤੇ ਸੀਗੇ। ਤੇ ਮੈਂ ਕਿਹਾ ਕਿ ਕਿਉਂ ਨਾ ਆਪਾਂ ਫਰੀ ਖੜ੍ਹੇ ਹੀ ਰਹਿਣਾ ਹੈ, ਆਪਾਂ ਕੋਠੇ ਦੇ ਉੱਪਰ ਹੀ ਜਿਹੜੇ ਹੈਗੇ ਕੱਪੜਿਆਂ ਦੇ ਤੈਅ ਲਗਾ ਕੇ ਲੈ ਜਾਂਦੇ ਹੈਗੇ। ਜਿਸ ਤਰ੍ਹਾਂ ਜਿਸ ਤਰ੍ਹਾਂ ਸੁੱਕਣੇ ਪਏ ਸੀਗੇ ਤੇ ਮੈਂ ਉਸ ਤਰ੍ਹਾਂ ਉਸ ਤਰ੍ਹਾਂ ਹੀ ਜਿਹੜੇ ਹੈਗੇ ਸੀ ਕੱਪੜੇ ਤੈਅ ਲਗਾਈ ਜਾਂਦੀ ਸੀਗੀ। ਤੇ ਲਾਗੇ ਬੰਨੇ ਆਪਣੇ ਆਸੇ ਪਾਸੇ ਚਿੜੀਆਂ ਦੀ, ਕਾਵਾਂ ਦੀ ਆਵਾਜ਼ਾਂ ਜਿਹੜੀਆਂ ਹੈਗੀਆਂ ਇੰਨੀਆਂ ਸੋਹਣੀਆਂ ਆਉਂਦੀਆਂ ਪਈਆਂ ਸੀਗੀਆਂ ਕਿ ਬਹੁਤ ਜ਼ਿਆਦਾ ਸੋਹਣੀਆਂ। ਖੇਤਾਂ ਦੇ ਵਿੱਚ ਆਪਾਂ ਨੂੰ ਇਹ ਹੁੰਦਾ ਹੈ ਕਿ ਖੇਤਾਂ ਦੇ ਵਿੱਚ ਆਪਾਂ ਨੂੰ ਇਹ ਜਿਹੜੀਆਂ ਚੀਜ਼ਾਂ ਨਾ ਬਹੁਤ ਜ਼ਿਆਦਾ ਦੇਖਣ ਨੂੰ ਮਿਲਦੀਆਂ ਨੇ। ਪਿੰਡਾਂ ਥਾਵਾਂ 'ਤੇ ਇਸ ਤਰ੍ਹਾਂ ਹੋ ਜਾਂਦਾ ਹੈ ਕਿ ਜਿਸ ਤਰ੍ਹਾਂ ਹੁਣ ਤਾਰਾਂ ਵਗੈਰਾ ਕਾਫੀ ਹੁੰਦੀਆਂ ਨੇ, ਪੰਛੀ ਵੀ ਆਉਣ ਤੋਂ ਡਰਦੇ ਨੇ। ਜਿੱਥੇ ਲਾ ਲਓ ਜ਼ਿਆਦਾ ਬੂਟੇ ਵਗੈਰਾ ਹੋਣਗੇ ਜਾਂ ਜਿੱਥੇ ਹਰਿਆਲੀ ਵਗੈਰਾ ਹੋਣਗੇ, ਉੱਥੇ ਪੰਛੀ ਆਲਰੇਡੀ ਬਹੁਤ ਜ਼ਿਆਦਾ ਆਉਂਦੇ ਨੇ। ਤੇ ਆਪਣੇ ਨਾ ਇੱਧਰ ਇੱਕ ਹੋਰ ਆ, ਆਪਣੇ ਕਾਂ ਵਗੈਰਾ ਬਹੁਤ ਜ਼ਿਆਦਾ ਕਾਂ ਨੇ ਇੱਧਰ। ਤੇ ਕਾਂ ਜਿਹੜੇ ਹੈਗੇ ਨਾ ਬਹੁਤ ਜ਼ਿਆਦਾ ਬੋਲਦੇ ਰਹਿੰਦੇ ਨੇ, ਬਨੇਰਿਆਂ ਦੇ ਉੱਪਰ ਵੀ ਬੋਲਦੇ ਆ। ਇੱਕ ਕਹਿੰਦੇ ਹੁੰਦੇ ਨਾ ਕਹਾਵਤ ਹੁੰਦੀ ਹੈ ਕਿ ਪੁਰਾਣੇ ਸਮੇਂ 'ਚ ਜੇ ਕਿਸੇ ਨੇ ਪ੍ਰਾਹੁਣਾ ਆਉਣਾ ਹੁੰਦਾ ਸੀਗਾ ਤੇ ਕਾਂ ਜਿਹੜਾ ਹੈਗਾ ਸੀ ਉਹ ਬਨੇਰੇ 'ਤੇ ਬੋਲਦਾ ਹੁੰਦਾ ਸੀ। ਵਾਕਿਆ ਇਹ ਗੱਲਾਂ ਸੱਚੀਆਂ ਨੇ। ਤੇ ਫਿਰ ਜੀ ਆਪਾਂ ਕੱਪੜੇ ਜਿਹੜੇ ਹੈਗੇ ਸੀ ਉਹ ਪੁੱਠੇ ਹੀ ਤੈਅ ਲਗਾਈ ਜਾਂਦੀ ਸੀਗੀ ਮੈਂ, ਕਿਉਂਕਿ ਮੈਨੂੰ ਐਂ ਸੀਗਾ ਕਿ ਚਲੋ ਆਪਾਂ ਸਮੇਟ ਲਾਂਗੇ ਤੇ ਫਿਰ ਜੀ ਆਪਾਂ ਥੱਲੇ ਜਿਹੜਾ ਹੈਗਾ ਉਹ ਲੈ ਜਾਵਾਂਗੇ ਇਸ ਤਰ੍ਹਾਂ ਹੀ। ਤੇ ਕਿਉਂਕਿ ਬਾਅਦ ਵਿੱਚ ਅਜੂਨੀ ਮੈਨੂੰ ਕੰਮ ਕਰਨ ਨਹੀਂ ਦਿੰਦੀ ਹੈਗੀ ਥੱਲੇ। ਤੇ ਹੁਣ ਵੀ ਮੈਂ ਉਸ ਤੋਂ ਅੱਖ ਜਿਹੀ ਚੁਰਾ ਕੇ ਤੇ ਉੱਪਰ ਆ ਗਈ ਸੀ, ਪਰ ਉਹ ਭਾਬੀ ਜੀ ਹੁਣਾਂ ਨਾਲ ਬਾਹਰ ਚਲੇ ਗਈ ਸੀਗੀ। ਤੇ ਕਿਉਂਕਿ ਬਾਹਰ ਬੱਚੇ ਜਿਹੜੇ ਹੈਗੇ ਸੀ ਉਹ ਥੱਲੇ ਖੇਡਦੇ ਪਏ ਸੀਗੇ। ਤੇ ਲਓ ਜੀ ਆਪਾਂ ਕੱਪੜੇ ਹੈਗੇ ਸੀ ਜਿਹੜੇ ਉਹ ਤੈਅ ਲਗਾ ਲਏ ਸੀਗੇ। ਤੇ ਸੋਹਣਾ ਆਸਮਾਨ, ਨੀਲਾ ਨੀਲਾ ਆਸਮਾਨ ਇੰਨਾ ਜ਼ਿਆਦਾ ਸੋਹਣਾ ਸੀਗਾ, ਬਹੁਤ ਜ਼ਿਆਦਾ ਸੋਹਣਾ ਸੀਗਾ ਤੇ ਠੰਡਾ ਠੰਡਾ ਮੌਸਮ ਸੀਗਾ।
ਨੀਲੇ ਆਸਮਾਨ ਕੇ ਨੀਚੇ।
ਤੇ ਲਓ ਜੀ ਆਪਾਂ ਆ ਗਏ ਥੱਲੇ, ਕਿਉਂਕਿ ਆਪਾਂ ਲੈਣ ਜਾਣਾ ਸੀਗਾ ਪੱਠੇ ਖੇਤਾਂ ਦੇ ਵਿੱਚੋਂ, ਤਾਂ ਕਰਕੇ ਕੱਲ੍ਹ ਨੂੰ ਦੇਣਾ ਸੀਗਾ ਪਾਣੀ ਆਪਾਂ। ਤੇ ਲਓ ਜੀ ਹੁਣ ਆਪਾਂ ਸਿਰ 'ਤੇ ਲੈ ਲਿਆ ਦੁਪੱਟਾ ਤੇ ਹੁਣ ਜੀ ਆਪਾਂ ਜਾਵਾਂਗੇ ਪੱਠਿਆਂ ਦੇ ਵਿੱਚ, ਤਾਂ ਆਪਾਂ ਲੈ ਕੇ ਆਵਾਂਗੇ ਪੱਠੇ ਘਰ ਨੂੰ।